ਚਾਹੇ ਉਰੇ ਸਿੱਧੇ ਯਾਰ, ਅੱਗੇ ਨਾ ਗਏ ਆਪਾਂ ਵੀ ਉਰੇ।
ਕੀਤਾ ਸੀ ਸਾਰਾ ਜਿਹੜਾ
ਮੌਕੇ ਦੀ ਸਰਕਾਰ ਦਾ।
ਅਸੀਂ ਆਪਣਾ ਨੰਬਰ ਦਿੱਤਾ ਹੈ, ਮੈਂ ਖੁਦ ਨੇ ਵੀ ਨੰਬਰ ਦਿੱਤਾ ਵੀ ਤੁਹਾਨੂੰ ਕਿਸੇ ਕਿਸਮ ਦੀ ਲੋੜ ਹੋਵੇ ਸਾਨੂੰ ਫੋਨ ਕਰੋ।
ਆ ਜਾਓ ਜੀ। ਹਾਂਜੀ ਹਾਂਜੀ।
ਛੱਡ ਦੋ ਜਕਾਰਾ
ਆਪਣੇ ਹੱਥ ਨਾਲ ਹੀ ਦੇ
ਤੇ ਲੱਖ ਰੁਪਇਆ ਬਈ ਤੁਹਾਡੇ।
ਬੋਲੇ ਸੋ ਵੀਰੇ, ਸਾਹਮਣੇ ਵੇਖ ਕੇ।
ਫਿਰ ਐ ਕਰੋ।
ਇੱਧਰ ਦਾ ਇਹਨਾਂ ਨੂੰ ਡੀਜ਼ਲ ਆ ਗਿਆ, ਕਰਾ ਲਓ ਡੀਜ਼ਲ। ਨਹੀਂ, ਸਾਨੂੰ
ਫੇਸ ਲਾ ਕੇ ਖੜੇ ਹੋ।
ਤੁਸੀਂ ਪੈਸੇ ਵੰਡ ਲਓ ਯਾਰ, ਤਿੰਨ ਹੋ ਗਏ ਨਾ?
ਤਿੰਨ ਕਿਵੇਂ ਹੋ ਗਏ ਸਰ?
ਇੱਕ ਤਾਂ ਇਹ ਹੋ ਗਏ, ਇੱਕ ਕੜੈਲ ਹੋ ਗਏ, ਇੱਕ ਤੁਸੀਂ ਹੋ ਗਏ।
18 ਕਿਲੋਮੀਟਰ ਪਰਲਾ ਪਾਸਾ, 18 ਇੱਧਰਲੇ ਜੀ।
ਸੁਣ ਲਾ ਬਈ, ਤੈਨੂੰ 70,000 ਰੁਪਇਆ ਦੇਦਾ ਇਹਨਾਂ, 70 ਇਹਨਾਂ ਨੂੰ 70 ਆ ਗਿਆ।
ਦੋਨੇ ਪਾਸੇ।
ਜਿਹੜਾ ਸੁਣ ਲਓ, ਜਿਹੜਾ ਅਗਲੀ ਕਿਸ਼ਤ ਹੈ, ਮੈਂ ਫੇਰ ਆਉਂਗਾ, ਫੇਰ ਤੁਹਾਨੂੰ ਤਿੰਨਾਂ ਨੂੰ। ਮੈਂ ਨਹੀਂ ਕਿਸੇ ਨਾਲ ਵਿਤਕਰਾ ਰੱਖਣਾ, ਮੈਂ ਉੱਥੇ ਵੀ ਮੈਂ ਸਾਰਿਆਂ ਨੂੰ ਦਊਂਗਾ। ਇਹਨਾਂ ਨੂੰ ਵੀ ਉਵੇਂ ਦਊਂਗਾ, ਤੈਨੂੰ ਵੀ ਉਵੇਂ ਦਊਂਗਾ, ਤੁਹਾਨੂੰ ਵੀ ਉਵੇਂ।
ਠੀਕ ਹੈ, ਠੀਕ ਹੈ।
ਪ੍ਰਗਟ ਸਿਆ, ਹੁਣ ਜਨਾਬ ਇਹ ਦੋ ਹੈ, ਦੋ ਦਾ ਤੁਸੀਂ ਇਹ ਨਹੀਂ, ਤੁਸੀਂ ਤਿੰਨਾਂ ਨੇ ਵੰਡਣਾ ਆਪਸ ਵਿੱਚ 70 70 ਵੰਡ, ਠੀਕ ਹੈ?
ਠੀਕ ਹੈ।
70 ਤੇਰਾ, 70 ਤੇਰਾ, 70 ਤੇਰਾ।
ਠੀਕ ਹੈ ਸਰ।
ਅੱਛਾ।
ਕੋਈ ਨਹੀਂ ਜੀ, ਕੋਈ।
ਸੁਣ ਲੈ, ਹੈਲੋ।
ਹਾਂਜੀ ਹਾਂਜੀ।
ਜਿਹੜਾ ਕੋਈ ਘਟੂਗਾ ਫੇਰ ਆ ਜਾਊਗਾ, ਹੋਰ ਦੇ ਜੂਗਾ।
ਉਹ ਜਦੋਂ ਹਾਈਟ ਹੁੰਦੀ
ਜਿੰਨੀਆਂ ਵੀ ਸੁਣੀਦਾ ਜਿਨ੍ਹਾਂ ਤੋਂ, ਪਿੱਛੇ ਪਾਣੀ ਉਤਰੇ ਨੂੰ ਤਕਰੀਬਨ 2 ਦਿਨ ਹੋ ਗਏ। ਇੱਥੇ ਪਾਣੀ ਕਿਉਂ ਨਹੀਂ ਉਤਰਿਆ, ਕਿੱਧਰੋਂ ਪਾਣੀ ਜਿਹੜਾ ਐਕਸਟਰਾ ਆ ਰਿਹਾ ਹੈ, ਉਹ ਸਾਰਿਆਂ ਵਾਸਤੇ ਇੱਕ ਸੋਚ ਦਾ ਵਿਸ਼ਾ ਬਣਿਆ ਹੋਇਆ ਹੈ। ਨਾ ਤਾਂ ਡਰੇਨੇਜ ਡਿਪਾਰਟਮੈਂਟ ਨਾਲ ਇਹਦੀ ਇਹ ਕੋਈ ਦੱਸ ਰਹੇ ਨੇ। ਸਵਾਲ ਵੀ ਕੀਤੇ ਨੇ ਮੈਨੂੰ ਤਾਂ ਪਿੱਛੇ ਕਿਸਾਨਾਂ ਨੇ ਮੰਤਰੀ ਨੂੰ ਵੀ, ਉਹਨਾਂ ਨੇ ਵੀ ਕੋਈ ਤਸੱਲੀ ਬਖਸ਼ ਜਵਾਬ ਨਹੀਂ ਦਿੱਤਾ। ਮੈਨੂੰ ਇਹ ਮਹਿਸੂਸ ਹੋ ਰਿਹਾ ਵੀ ਹਰਿਆਣਾ ਕੋਈ ਐਕਸਟਰਾ ਪਾਣੀ ਜਿਹੜਾ ਹੈ ਆਪਦੀਆਂ ਨਹਿਰਾਂ ਦਾ ਉਹ ਛੱਡ ਰਿਹਾ, ਜਿਹੜਾ ਘੱਗਰ ਚ ਆ ਰਿਹਾ, ਜਿਹਦੇ ਕਰਕੇ ਇਹ ਪਾਣੀ ਉਤਰਨ ਦਾ ਨਾਂ ਨਹੀਂ ਲੈ ਰਿਹਾ। ਨਹੀਂ ਤਾਂ ਹੁਣ ਹਫ਼ਤੇ ਤੋਂ ਤਾਂ ਮੀਂਹ ਨਹੀਂ ਪਿਆ ਉੱਤੇ, ਖਾਸ ਤੌਰ ਤੇ ਉਤਲੇ ਏਰੀਆ ਜਿੱਥੋਂ ਪਾਣੀ ਸਾਰਾ ਆਉਂਦਾ। ਤੇ ਹੁਣ ਕਿਉਂ ਪਾਣੀ ਨਹੀਂ ਘਟ ਰਿਹਾ? 1-2 ਇੰਚ ਘਟਣਾ ਕੋਈ ਬਾਹਲੇ ਮਾਇਨੇ ਨਹੀਂ ਹਾਂ, ਵੱਧ ਵੀ ਜਾਂਦਾ।
ਘਟਦਾ ਤਾਂ ਵੱਧ ਵੀ ਜਾਂਦਾ ਜੀ।
ਸੋ ਇਹਦੇ ਬਾਰੇ ਵੀ ਸਰਕਾਰ ਨੂੰ ਸੋਚਣਾ ਚਾਹੀਦਾ, ਜੇ ਹਰਿਆਣਾ ਪਾਣੀ ਛੱਡ ਰਿਹਾ ਉਹਨਾਂ ਨੂੰ ਰੋਕਣਾ ਚਾਹੀਦਾ।
ਇੱਕ ਪਾਣੀ ਵੀ
ਸਾਰੀਆਂ ਗੱਲਾਂ ਤਾਂ ਹੀ ਇਹ ਮਹਿਸੂਸ ਕਰਦੇ ਸਾਰੇ ਵੀ ਉਹ ਜਿਹੜਾ ਪਾਣੀ ਇਹਨਾਂ ਹਾਲਾਤਾਂ ਵਿੱਚ ਜਿਹੜਾ ਕਿਸੇ ਨਾ ਕਿਸੇ ਪਾਸੋਂ ਛੱਡਿਆ ਜਾ ਰਿਹਾ। ਸਾਫ਼ ਪਾਣੀ ਤਾਂ ਜਾਂ ਨਹਿਰਾਂ ਦਾ ਹੀ ਹੋ ਸਕਦਾ ਹੈਗਾ। ਘੱਗਰ ਦਾ ਪਾਣੀ ਤਾਂ ਕਦੇ ਆਪਾਂ ਦੇਖਦੇ ਹੀ ਆ, ਕਦੇ ਇੰਨਾ ਸਾਫ਼ ਆਇਆ ਹੀ ਨਹੀਂ ਜਿੰਨਾ ਹੁਣ ਆ ਰਿਹਾ। ਸਰਕਾਰ ਦਾ ਤਾਂ ਹੈ ਹੀ ਨਹੀਂ ਕੋਈ ਪ੍ਰਬੰਧ। ਲੋਕ ਆਪ ਰਾਖੀ ਕਰ ਰਹੇ ਨੇ। ਲੋਕ, ਸਰਕਾਰ ਨਾਂ ਦਾ ਕੋਈ ਚੀਜ਼ ਨਹੀਂ, ਲੋਕ ਆਪ ਰਾਖੀ ਕਰ ਰਹੇ ਨੇ। ਲੋਕਾਂ ਦੀ ਮਸ਼ੀਨਰੀ ਹੈ, ਲੋਕਾਂ ਦਾ ਤੇਲ ਹੈ ਤੇ ਬੰਨ ਵੀ ਲੋਕ ਆਪ ਮਜ਼ਬੂਤ ਕਰ ਰਹੇ ਨੇ। ਬੋਰੀਆਂ ਵੀ ਆਪ ਲਾ ਕੇ ਚੱਕ ਕੇ ਜਿਹੜੀਆਂ ਜਿੱਥੇ ਜਿੱਥੇ ਬੰਨਾਂ ਤੇ ਲੋੜ ਹੈ, ਮਿੱਟੀ ਵੀ ਆਪ ਲਾ ਰਹੇ ਨੇ। ਸੋ ਸਰਕਾਰ ਦੇ ਅਫਸਰ ਤਾਂ ਜਿਹੜੇ ਖਾਸ ਤੌਰ ਤੇ ਡਰੇਨੇਜ ਮਹਿਕਮੇ ਨੇ, ਉਹ ਆ ਕੇ ਗੇੜਾ ਲਾ ਕੇ ਚਲੇ ਜਾਂਦੇ ਨੇ ਉੱਤੇ ਬੰਨ ਦੇ ਉੱਤੇ। ਉਹਨਾਂ ਨੇ ਕਦੇ ਵੀ ਇੱਕ ਪੈਸੇ ਦੀ ਵੀ ਸਹਾਇਤਾ ਲੋਕਾਂ ਦੀ ਅੱਜ ਤੱਕ ਨਹੀਂ।
ਪੰਜਾਬ
ਮੈਂ ਇਹ ਮੰਨਦਾ, ਇੱਕ ਤਾਂ ਖਾਸ ਤੌਰ ਤੇ ਜਿਹੜਾ ਮੁਆਵਜ਼ਾ ਹੈ ਫਸਲਾਂ ਦਾ, ਉਹ ਘੱਟ ਹੈ, ਉਹ ਵਧਾਉਣਾ ਚਾਹੀਦਾ ਹੈ। ਪੰਜਾਬ ਸਰਕਾਰ ਵੀ ਕੁਝ ਵਿੱਚ ਐਡ ਕਰੇ, ਦਿੱਲੀ ਸਰਕਾਰ ਵੀ ਐਡ ਕਰੇ, ਤਾਂ ਜਾ ਕੇ ਜਿਹੜਾ ਕਿਸਾਨਾਂ ਦਾ ਜਿਹੜਾ ਨੁਕਸਾਨ ਹੈ ਉਹਦੀ ਪੂਰਤੀ ਹੋਊ। ਮਕਾਨਾਂ ਲਈ ਜਿਹਦੇ ਕੋਈ ਨੁਕਸਾਨੇ ਗਏ ਮਕਾਨ ਜਾਂ ਢਹਿ ਗਏ, ਉਹਨਾਂ ਵਾਸਤੇ ਵੀ ਮੁਆਵਜ਼ਾ ਵਧਾਉਣ ਦੀ ਲੋੜ ਹੈ। ਜਿਹੜੇ ਪਸ਼ੂ ਕੋਈ ਮਰ ਗਏ ਉਹਨਾਂ ਲਈ ਵੀ। ਬਾਕੀ ਤਾਂ ਸਰਕਾਰਾਂ ਦੇਖੋ ਆਪ ਕਰ ਲੈਣਗੀਆਂ, ਪਰ ਜਿਹੜੇ ਲੋਕਾਂ ਦਾ ਨੁਕਸਾਨ ਹੋ ਗਿਆ, ਲੋਕਾਂ ਦੇ ਘਰਾਂ ਦਾ ਸਾਰਾ ਦਾ ਸਾਰਾ ਸਮਾਨ ਜਿਹੜਾ ਵਿੱਚ ਵਹਿ ਗਿਆ ਜਾਂ ਨਸ਼ਟ ਹੋ ਗਿਆ, ਉਹਨਾਂ ਬਾਰੇ ਸਰਕਾਰ ਨੂੰ ਸੋਚਣਾ ਚਾਹੀਦਾ ਤੇ ਮੁਆਵਜ਼ਾ ਵਧਾਉਣਾ ਚਾਹੀਦਾ ਤੇ ਖੁੱਲ੍ਹ ਦਿਲੀ ਨਾਲ ਜਿਹੜੇ ਪੈਸੇ ਦੇਣੇ ਚਾਹੀਦੇ ਨੇ, ਤਾਂ ਕਿ ਲੋਕਾਂ ਨੂੰ ਦੁਬਾਰੇ ਸਰਕਾਰਾਂ ਦੇ ਉੱਤੇ ਵਿਸ਼ਵਾਸ ਬਣ ਸਕੇ। ਨਹੀਂ, ਅੱਜ ਲੋਕਾਂ ਦਾ ਸਰਕਾਰਾਂ ਦੇ ਉੱਤੋਂ ਵਿਸ਼ਵਾਸ ਪੂਰਾ ਟੁੱਟ ਚੁੱਕਿਆ ਹੈ, ਜਿਹੜੀ ਇੱਕ ਲੋਕ ਰਾਜ ਵਾਸਤੇ, ਲੋਕਤੰਤਰ ਵਾਸਤੇ ਬੜੀ ਖਤਰੇ ਦੀ ਗੱਲ ਹੈ ਜਾਂ ਬੜੀ ਚਿੰਤਾ ਦਾ ਵਿਸ਼ਾ। ਤੇ ਇਹ ਨਾ ਇੱਕ ਦੂਜੇ ਤੇ ਦੋਸ਼ ਲਾਉਣ ਤੇ ਲੱਗੇ ਨੇ, ਇਹਨਾਂ ਲੋਕਾਂ ਦਾ ਨਹੀਂ ਸੋਚ ਰਹੇ। ਇਹ ਆਪਦੀ ਇਹਨਾਂ ਹਾਲਾਤਾਂ 'ਚ ਵੀ ਸਿਆਸਤ ਕਰ ਰਹੇ। ਇਹਦੇ ਦੋ ਪਹਿਲੂ ਹੁੰਦੇ ਨੇ। ਇੱਕ ਤਾਂ ਹੁੰਦਾ ਹੈ ਨੈਸ਼ਨਲ ਡਿਜ਼ਾਸਟਰ ਰਿਸਪੌਂਸ ਫੰਡ, ਉਹ ਪੱਕਾ ਪੈਸਾ ਸੂਬਿਆਂ ਕੋਲ ਹੁੰਦਾ ਹੈ। ਜਿਹੜਾ ਮੈਨੂੰ ਦੱਸਿਆ, ਮੈਨੂੰ ਐਗਜ਼ੈਕਟ ਦੇਖੋ ਪਤਾ ਨਹੀਂ, ਸਰਕਾਰ ਦੱਸ ਸਕਦੇ ਵੀ 12,000 ਕਰੋੜ ਰੁਪਏ ਕਹਿੰਦੇ ਨੇ ਵੀ ਪੰਜਾਬ ਕੋਲ ਪਿਆ ਹੈ ਖਾਤੇ 'ਚ। ਉਹ ਤੁਸੀਂ ਉਹਨਾਂ ਸ਼ਰਤਾਂ ਜਿਹੜੀਆਂ ਨੇ ਵਿੱਤ ਕਮਿਸ਼ਨ ਦੀਆਂ ਤੇ ਕੇਂਦਰ ਸਰਕਾਰ ਦੀਆਂ, ਉਹਦੇ ਤਹਿਤ ਤੁਸੀਂ ਇਮੀਡੀਏਟਲੀ ਖਰਚ ਸਕਦੇ ਹੋ, ਮੁਆਵਜ਼ਾ ਦੇ ਸਕਦੇ ਹੋ, ਹਰ ਚੀਜ਼ ਉਹਦੇ ਤੇ, ਜਿਹੜੇ ਕੋਈ ਸੜਕਾਂ ਟੁੱਟ ਗਈਆਂ ਹੋਰ, ਉਹਨਾਂ ਵਾਸਤੇ ਖਰਚ ਕਰ ਸਕਦੇ ਹੋ। ਪਰ ਉਹ ਓਨੇ ਹੀ ਖਰਚ ਕਰ ਸਕਦੇ ਹੋ ਜਿੰਨੇ ਦੀ ਉਹਦੇ ਵਿੱਚ ਮਨਜ਼ੂਰੀ ਹੈ। ਤੇ ਸਰਕਾਰ ਨੂੰ ਦੋਸ਼ ਦਿੰਦੇ ਪਹਿਲਾਂ ਉਹ ਵੀ ਖਰਚਣ, 1600 ਕਰੋੜ ਤਾਂ ਅੱਡ ਹੈ। ਤੇ ਕੇਂਦਰ ਸਰਕਾਰ ਨੂੰ ਇਹ ਦੇਖਣਾ ਚਾਹੀਦਾ ਵੀ ਹੁਣ ਸਮੇਂ ਬਦਲ ਗਏ, ਪਿਛਲੇ ਕਈ ਸਾਲਾਂ ਤੋਂ ਓਨਾ ਹੀ ਜਿਹੜੀ ਹੈ ਮੁਆਵਜ਼ਾ ਚੱਲ ਰਿਹਾ, ਇਹਨੂੰ ਵਧਾਉਣਾ ਚਾਹੀਦਾ, ਘੱਟੋ ਘੱਟ ਦੁੱਗਣਾ ਕਰਨਾ ਚਾਹੀਦਾ। ਜੇ ਦੁੱਗਣਾ ਹੋਊਗਾ ਤਾਂ ਕੁਝ ਰੋਤਾ, ਦੁੱਗਣੇ ਨਾਲ ਵੀ ਪੂਰਾ ਨਹੀਂ ਹੋਣਾ, ਪਰ ਜੇ ਦੁੱਗਣਾ ਕਰਦੇ ਚਲੋ ਕੁਝ ਨਾ ਕੁਝ ਲੋਕਾਂ ਨੂੰ ਸਹਾਰਾ ਲੱਗ ਜੂਗਾ। 25% ਉਹਦੇ ਵਿੱਚ ਸੂਬਾ ਸਰਕਾਰ ਨੇ ਪਾਉਣਾ, 75% ਸੈਂਟਰ ਦੇਊਗੀ, ਤੇ ਦੋਨੇ ਰਲ ਕੇ ਦੋਨਾਂ ਨੇ ਕੰਮ ਕਰਨਾ। ਇਹ ਤਾਂ ਹੈ ਨਹੀਂ ਵੀ ਮੁਆਵਜ਼ਾ ਇੱਕ ਨੇ ਦੇਣਾ, ਤੇ ਦੋਨਾਂ ਨੂੰ ਇਕੱਠੇ ਬੈਠ ਕੇ ਇਹ ਹੱਲ ਕਰ ਦੇਣਾ ਚਾਹੀਦਾ। ਕਿਉਂ ਇੱਕ ਦੂਜੇ ਤੇ ਦੋਸ਼ ਦੇ ਰਹੇ ਨੇ? ਉਹ ਕਹੀ ਜਾਂਦੇ ਉਹਨਾਂ ਨੇ ਘੱਟ ਦਿੱਤਾ, ਲੋਕਾਂ ਨੂੰ ਨਾ ਤਾਂ ਘਟਣ ਨਾਲ ਹੈ, ਵਧਣ ਨਾਲ ਹੈ, ਲੋਕਾਂ ਦਾ ਜਿਹੜਾ ਨੁਕਸਾਨ ਹੈ ਪੂਰਾ ਹੋਣਾ ਚਾਹੀਦਾ ਹੈ। ਉਹਦੇ ਵਾਸਤੇ ਸਿਆਸਤ ਬੰਦ ਕਰਕੇ ਇਹਨਾਂ ਨੂੰ ਇੱਕ ਪ੍ਰੋਪਰ ਸਹੀ ਅਸੈਸਮੈਂਟ ਕਰਕੇ ਨੁਕਸਾਨ ਦੀ ਉਹ ਭੇਜਣ। ਕੇਂਦਰ ਸਰਕਾਰ ਪੂਰੀ ਦੀ ਪੂਰੀ ਅਸੈਸਮੈਂਟ ਜਿਹੜੀ ਮਨਜ਼ੂਰ ਕਰੇ, ਇਹ ਮੈਂ ਬੇਨਤੀ ਕਰਦਾ।